ਤੇਰੀ ਬੰਜਾਰਨ ਰਸਤਾ ਉਡੀਕੇ, ਕਬ ਆਏਗਾ ਤੂੰ ਮੇਰੇ ਬੰਜਾਰੇ। ਇਦਾਂ ਜਾਲ ਬਣਾ ਕੇ ਪੱਥਰਾਂ ਨੂੰ ਬੰਨ੍ਹ ਲਿਆ ਜਾਂਦਾ, ਪੱਥਰਾਂ ਦੀ ਦੀਵਾਰ ਬਣਾਈ ਜਾਂਦੀ ਹੈ ਤਾਂ ਕਿ ਉਹ ਖਿੰਡਣ ਨਾ। ਲੋਕ ਦੇਖ ਲਓ ਗੁੱਸੇ 'ਚ ਲਾਲ ਪੀਲੇ ਹੁੰਦੇ ਆ, ਮੈਂ ਉਹਨੇ ਖੁਸ਼ੀ 'ਚ ਲਾਲ ਪੀਲਾ ਹੋਇਆ ਪਿਆ ਅੱਜ। ਮਨਾਲੀ ਤੋਂ ਚੱਲੇ ਸੀਗੇ, ਪਲਚਨ ਹੁੰਦੇ ਹੋਏ ਸੋਲਾਂਗ ਵੈਲੀ ਪਹੁੰਚੇ ਆ ਤੇ ਹੁਣ ਐਡਵੈਂਚਰ ਵੈਲੀ 'ਚ ਖੜੇ ਆ। ਇਹਨਾਂ ਪਹਾੜਾਂ ਦੀ ਗੋਦ 'ਚ ਬਹੁਤ ਸੋਹਣੇ ਸੋਹਣੇ ਹੋਟਲ ਬਣੇ ਹੋਏ ਨੇ, ਜ਼ਿਆਦਾਤਰ ਲੱਕੜ ਦੇ ਹੀ ਬਣੇ ਹੋਏ ਆ ਤੇ ਉਹਨਾਂ 'ਚ ਬਹੁਤ ਸੋਹਣੀ ਫੁੱਲਾਂ ਦੀ ਡੈਕੋਰੇਸ਼ਨ ਕੀਤੀ ਹੋਈ ਆ। ਮਨਾਲੀ ਨਾਲੋਂ ਕਿਤੇ ਜੀ ਸੋਲਾਂਗ ਵੈਲੀ 'ਚ ਲੱਗਦਾ ਤੇ ਬੜਾ ਹੀ ਸਕੂਨਦਾਇਕ ਮਾਹੌਲ ਹੈ ਇੱਥੇ। ਜੇ ਤੁਸੀਂ ਚਾਹੁੰਦੇ ਹੋ ਸ਼ਹਿਰ ਦੇ ਸ਼ੋਰ ਸ਼ਰਾਬੇ ਤੋਂ, ਭੀੜ ਭੜੱਕੇ ਤੋਂ ਦੂਰ, ਤਾਂ ਤੁਸੀਂ ਇਹ ਕੈਂਪ ਨੂੰ ਜੁਆਇਨ ਕਰ ਸਕਦੇ ਹੋ। ਸ਼ਾਮ ਨੂੰ ਇੱਥੇ ਜਿਵੇਂ ਫਿਲਮਾਂ 'ਚ ਧੂਣੀ ਬਾਲ ਕੇ ਆਲੇ ਦੁਆਲੇ ਬੈਠਦੇ ਆ, ਸੇਕਦੇ ਆ, ਉਹ ਵੀ ਨਜ਼ਾਰਾ ਦੇਖਣ ਨੂੰ ਮਿਲਦਾ। ਆਓ ਬਾਈ ਸਾਹਮਣੇ ਆ ਜੰਗਲ ਦੇ ਵਿੱਚ ਆਪਦਾ ਇੱਕ ਟੈਂਟ ਲਾਈ ਬੈਠਾ। ਜੇ ਤੁਸੀਂ ਇਸ ਕੈਂਪ ਤੋਂ ਨਾਲ ਹੀ, ਵੈਸੇ ਇਹ ਵੀ ਕੈਂਪ ਦਾ ਹੀ ਹਿੱਸਾ, ਅਗਰ ਤੁਸੀਂ ਇਹਦੇ ਵਿੱਚ ਵੀ ਆਪਦਾ ਟੈਂਟ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਵੀ ਲਾ ਸਕਦੇ ਹੋ। ਹਵਾ ਦਾ ਪ੍ਰੈਸ਼ਰ। ਇਹ ਆ ਜੀ ਸੋਲਾਂਗ ਵੈਲੀ ਦਾ ਐਡਵੈਂਚਰ ਏਰੀਆ। ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਨਵੇਂ vlog ਦੇ ਵਿੱਚ। ਅੱਜ ਅਸੀਂ ਖੜੇ ਹਾਂ ਸੋਲਾਂਗ ਦੇ ਵਿੱਚ। ਸੋਲਾਂਗ ਹਿਮਾਚਲ ਦਾ ਇੱਕ ਪਿੰਡ ਆ ਤੇ ਕੁੱਲੂ ਜ਼ਿਲ੍ਹਾ ਪੈਂਦਾ ਇਹਨੂੰ, ਮਨਾਲੀ ਤਹਿਸੀਲ ਹੈ ਇਹਦੀ। ਸੋਲਾਂਗ ਵੈਲੀ ਦੇ ਵਿੱਚ ਇੰਨਾ ਜ਼ਿਆਦਾ ਨਜ਼ਾਰਾ ਹੈ, ਰਾਤ ਅਸੀਂ ਇੱਥੇ ਆ ਗਏ ਸੀ ਤੇ ਬੈਕ ਸਾਈਡ ਤੇ ਤੁਸੀਂ ਹੋਟਲ ਦੇਖ ਰਹੇ ਹੋ। ਤੇ ਅੱਗੇ ਮੇਨ ਰੋਡ ਤੋਂ ਅਸੀਂ ਕਾਫੀ ਦੂਰ ਹਾਂ ਤੇ ਬਹੁਤ ਹੋਟਲ ਮਤਲਬ ਅੱਗੇ ਹੋਰ ਨੇ, ਇਹ ਸਾਰੇ ਬੁੱਕ ਨੇ, ਕੋਈ ਵੀ ਸਾਨੂੰ ਹੋਟਲ ਨਹੀਂ ਮਿਲਿਆ। ਜਿਹੜੀਆਂ ਸਾਡੀ ਪਸੰਦੀਦਾ ਹੋਟਲਾਂ ਦੇ ਵਿੱਚੋਂ ਸੀ ਉਹਨਾਂ 'ਚੋਂ ਸਾਨੂੰ ਜਗ੍ਹਾ ਕਿਤੇ ਨਹੀਂ ਮਿਲੀ ਕਿਉਂਕਿ ਸ਼ਾਮ ਤੱਕ ਸਾਰੇ ਫੁੱਲ ਹੋ ਗਏ ਸੀਗੇ। ਟੌਪ ਫਲੋਰ ਲੈਣ ਦੀ ਸਾਡੀ ਇੱਛਾ ਸੀ ਵੀ ਜਿੱਥੋਂ ਵਿਊ ਸੋਹਣਾ ਹੋਵੇ, ਕਿਉਂਕਿ ਚਾਰੇ ਪਾਸੇ ਪਹਾ- ਇਹ ਵੀ ਪਹਾੜਾਂ ਦੇ ਨਾਲ ਘਿਰਿਆ ਹੋਇਆ ਜਿਹੜਾ ਇਹ ਸੋਲਾਂਗ ਵਿਲੇਜ ਆ ਤੇ ਹੋਟਲ ਨੇ ਜਿਹੜੇ ਇਹਨਾਂ ਦੇ ਚਾਰੇ ਪਾਸੇ ਪਹਾੜ ਨੇ। ਕੱਲ ਸ਼ਾਮ ਨੂੰ ਮੀਂਹ ਪੈਣ ਕਾਰਨ ਇੱਥੇ ਬਰਫ਼ ਪਹਾੜਾਂ ਤੇ ਪੈ ਗਈ ਹੈ। ਤੁਹਾਨੂੰ ਦਿਖਾਉਣਾ ਮੈਂ ਵਿਊ। ਉਸ ਸਾਈਡ ਤੋਂ ਅਸੀਂ ਉਤਰ ਕੇ ਹੇਠਾਂ ਆਏ ਆ ਇੱਥੋਂ ਦੀ, ਤੇ ਇਹ ਇਹਨਾਂ ਦੀ ਹੋਟਲ ਦੀ ਪਾਰਕਿੰਗ ਆ।
ਤੇ ਚਾਰੇ ਪਾਸੇ ਪਹਾੜਾਂ ਦੇ ਨਾਲ ਇਹ ਘਿਰਿਆ ਹੋਇਆ। ਦੇਖੋ, ਉਹ ਸਾਹਮਣੇ ਹੋਟਲ ਦੀ ਅੱਧਾ। ਇਹ ਸਵੇਰ ਦੇ ਸਮੇਂ ਬਹੁਤ ਸੋਹਣਾ ਵਿਊ ਸੀ, ਹੁਣ ਉਹ ਬੱਦਲਾਂ ਨੇ ਢੱਕ ਲਿਆ ਅੱਧਾ ਪਹਾੜ। ਉਹ ਅੱਧਾ ਪਹਾੜ ਬੱਦਲਾਂ ਦੇ ਵਿੱਚ ਆ, ਬਰਫ਼ ਨਾਲ ਢਕਿਆ ਗਿਆ। ਕੱਲ ਸ਼ਾਮ ਤੱਕ ਬਰਫ਼ ਇੱਥੇ ਹੈ ਨਹੀਂ ਸੀ, ਮੀਂਹ ਕਾਰਨ ਸੁਬਾਹ ਇੱਥੇ ਬਰਫ਼ ਪੈ ਗਈ ਤੇ ਹਵਾ ਬਹੁਤ ਠੰਡੀ ਹੋ ਗਈ। ਜਦੋਂ ਮਨਾਲੀ ਆਏ ਸੀ ਉਦੋਂ ਗਰਮੀ ਸੀਗੀ ਤੇ ਉਦੋਂ ਤਾਂ ਲੱਗ ਹੀ ਨਹੀਂ ਸੀ ਰਿਹਾ ਵੀ ਇੱਥੇ ਇੱਥੇ ਅਸੀਂ ਕਿਸੇ ਠੰਡੇ ਇਲਾਕੇ 'ਚ ਆਏ ਹੋਏ ਹਾਂ, ਹਿਮਾਚਲ 'ਚ ਆਏ ਹੋਏ ਹਾਂ। ਦੇਖੋ ਅਸਮਾਨ ਦਾ ਕਿੰਨਾ ਸੋਹਣਾ ਵਿਊ ਆ। ਇਸ ਬਲੌਗ 'ਚ ਅਸੀਂ ਜਾਣਾਂਗੇ ਕਿ ਸੋਲਾਂਗ ਵੈਲੀ ਦੇ ਵਿੱਚ ਅਗਰ ਤੁਸੀਂ ਆਉਂਦੇ ਹੋ, ਕਿਹੜੀਆਂ-ਕਿਹੜੀਆਂ ਜਗ੍ਹਾ ਘੁੰਮਣ ਲਈ ਨੇ, ਕੀ ਕੀ ਤੁਸੀਂ ਐਡਵੈਂਚਰ ਕਰ ਸਕਦੇ ਹੋ, ਹੋਟਲ ਦਾ ਕੀ ਪ੍ਰਾਈਸ ਆ, ਕਿਹੜਾ ਹੋਟਲ ਤੁਹਾਨੂੰ ਵਧੀਆ ਰਹੂਗਾ, ਹੋਮ ਸਟੇ ਵਧੀਆ ਰਹੂਗੀ ਤੇ ਬ੍ਰੇਕਫਾਸਟ, ਡਿਨਰ, ਲੰਚ ਕਿੱਥੇ ਜ਼ਿਆਦਾ ਵਧੀਆ ਮਿਲਦਾ ਤੇ ਉਹਨਾਂ ਦਾ ਕੀ ਰੈਂਟ ਹੋਊਗਾ, ਇੱਥੇ ਤੱਕ ਤੁਸੀਂ ਕਿਵੇਂ ਆ ਸਕਦੇ ਹੋ। ਇਹ ਸਾਰੀਆਂ ਗੱਲਾਂ ਆਪਾਂ ਇਸ ਬਲੌਗ ਦੇ ਵਿੱਚ ਕਰਾਂਗੇ। ਸੋ ਆਓ ਮੇਰੇ ਨਾਲ ਚੱਲਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਸਾਡਾ ਹੋਟਲ ਦਿਖਾਉਂਦੇ ਹਾਂ। ਇਹ ਹੋਟਲ ਆ ਜੀ ਸਾਡਾ, ਫਸਟ ਫਲੋਰ ਤੇ ਸਾਡਾ ਰੂਮ ਆ, ਦੋ ਸੌ ਦੋ ਨੰਬਰ। ਬਾਕੀ ਰੂਮ ਇੱਥੇ ਵੀ ਬੁੱਕ ਸੀਗੇ। ਇਹ ਹੈ ਜੀ ਸਾਡਾ ਰੂਮ ਦੋ ਸੌ ਦੋ ਨੰਬਰ। ਬਹੁਤ ਸੋਹਣਾ ਰੂਮ ਆ ਤੇ ਸਫਾਈ ਵੀ ਬਹੁਤ ਵਧੀਆ। ਅਮਨ ਕਿਤਾਬ ਪੜ੍ਹ ਰਹੀ ਆ। ਕਿਸੇ ਵੀ ਤੁਸੀਂ ਜਗ੍ਹਾ ਤੇ ਘੁੰਮਣ ਲਈ ਜਾਂਦੇ ਹੋ ਤਾਂ ਕੋਈ ਕੋਈ ਨਾ ਕੋਈ ਕਿਤਾਬ ਜ਼ਰੂਰ ਲੈ ਕੇ ਜਾਇਆ ਕਰੋ ਨਾਲ। ਕਿਤਾਬ ਵੀ ਬਹੁਤ ਵਧੀਆ ਤੁਹਾਡੀ ਸਾਥੀ ਹੁੰਦੀ ਹੈ, ਦੋਸਤ ਹੁੰਦੀ ਹੈ। ਤੇ ਇਧਰ ਆ ਖਿੜਕੀ ਤੋਂ ਵਿਊ। ਇਹ ਬੇਸ ਕੈਂਪ ਹੈ ਜਿਹੜਾ ਤੁਹਾਨੂੰ ਦਿਖਾਇਆ ਸੀ ਕੈਂਪਿੰਗ ਕਰਨ ਦੇ ਲਈ। ਉਹ ਸਾਹਮਣੇ ਪਹਾੜ ਅੱਧੇ ਬੱਦਲਾਂ ਨੇ ਢੱਕ ਲਏ ਨੇ। ਇਹ ਕਿਚਨ ਹੈ ਜੀ। ਜਿੱਥੇ ਵੀ ਤੁਸੀਂ ਹੋਮ ਸਟੇ ਲਾਓਗੇ ਤੁਹਾਨੂੰ ਕਿਚਨ ਨਾਲ ਮਿਲੂਗਾ, ਪਰ ਤੁਹਾਡਾ ਜਿਹੜਾ ਸਮਾਨ ਆ, ਸੌਦਾ ਪੱਤਾ, ਉਹ ਤੁਸੀਂ ਘਰੋਂ ਲੈ ਕੇ ਆਉਣਾ। ਛੋਟੇ ਛੋਟੇ ਜਿਹੜੇ ਸਟੋਪ ਨੇ ਕੈਂਪਿੰਗ ਲਈ ਆਉਂਦੇ ਨੇ ਨਾ, ਉਹ ਲੈ ਕੇ ਆਉਣੇ। ਅਸੀਂ ਸਾਡਾ ਪਹਿਲਾਂ ਸਲਾਹ ਤਾਂ ਉਹ ਬਣਾਈ ਹੋਈ ਸੀ ਉਹ ਲੈ ਕੇ ਆਉਣ ਦੀ, ਪਰ ਇੱਧਰ ਨੂੰ ਅਸੀਂ ਆ ਅਚਾਨਕ ਗਏ, ਇਸ ਕਰਕੇ ਉਹ ਰਹਿ ਗਿਆ ਸਮਾਨ ਤੇ ਸਾਨੂੰ ਖਾਣਾ ਬਾਹਰੋਂ ਹੀ ਆਰਡਰ ਕਰਨਾ ਪਿਆ। ਇੱਧਰ ਤੋਂ ਕਿਚਨ ਤੋਂ ਵੀ ਬਹੁਤ ਸੋਹਣਾ ਵਿਊ ਆ ਪਹਾੜਾਂ ਦਾ। ਆ ਆਇਲ ਲਿਆਂਦਾ ਸੀ ਛੋਟੀ ਸੀ ਸੀ ਜੰਮਨੇ ਜੰਮ ਗਿਆ ਇਹ ਵੀ।
ਹਾਂਜੀ, ਹੁਣ ਪਤਾ ਲੱਗਦਾ ਕਿ ਠੰਡ ਚ ਆਏ ਆ ਹੁਣ ਬਰਫ਼ ਚ।
ਸੋਲਾਂਗ ਮਨਾਲੀ ਤੋਂ ਤੇਰਾਂ ਕਿਲੋਮੀਟਰ ਅੱਗੇ ਆ ਤੇ ਇੱਥੋਂ ਦੋ ਕਿਲੋਮੀਟਰ ਤੇ ਰਹਿ ਜਾਂਦੀ ਹੈ ਸੋਲਾਂਗ ਵੈਲੀ। ਤੇ ਇਸ ਨੇਪਾਲੀ ਢਾਬੇ ਤੇ ਅਸੀਂ ਕੀਤਾ ਬ੍ਰੇਕਫਾਸਟ। ਬਹੁਤ ਸਵਾਦ ਆਲੂ ਵਾਲੇ ਪਰੌਂਠੇ ਇੱਥੇ ਖਾਣ ਨੂੰ ਮਿਲੇ, ਹੋਰ ਵੀ ਬਹੁਤ ਚੀਜ਼ਾਂ ਇੱਥੇ ਮਿਲਦੀਆਂ ਨੇ। ਬਿਲਕੁਲ ਸਾਹਮਣੇ ਹੀ ਸੀ ਸਾਡੇ ਹੋਮ ਸਟੇ ਦੇ ਇਹ। ਤੇ ਇਹ ਸਾਰੇ ਹੋਟਲ ਨੇ, ਹੋਮ ਸਟੇ ਵੀ ਤੁਹਾਨੂੰ ਇੱਥੇ ਮਿਲ ਜਾਂਦੀ ਹੈ ਬੜੀ ਆਸਾਨੀ ਦੇ ਨਾਲ। ਬਹੁਤ ਸੋਹਣਾ ਵਿਊ ਆ ਯਾਰ, ਮਨਾਲੀ ਨਾਲੋਂ ਕਿਤੇ ਜ਼ਿਆਦਾ ਵਧੀਆ। ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਅਗਰ ਤੁਸੀਂ ਇੱਥੇ ਆਉਣਾ ਤਾਂ ਤੁਸੀਂ ਮਨਾਲੀ ਰਹਿਣ ਨਾਲੋਂ ਸੋਲਾਂਗ ਵੈਲੀ ਰੁਕੋ। ਮਨਾਲੀ ਵੀ ਬੇਸ਼ੱਕ ਇੱਕ ਰਾਤ ਰੁਕੋ, ਪਰ ਸੋਲਾਂਗ ਵੈਲੀ 'ਚ ਤੁਹਾਡਾ ਜ਼ਿਆਦਾ ਜੀ ਲੱਗੂਗਾ, ਕਿਉਂਕਿ ਇੱਥੇ ਉਹਦੇ ਨਾਲੋਂ ਥੋੜ੍ਹੀ ਠੰਡ ਵੀ ਜ਼ਿਆਦਾ ਆ, ਉਸ ਤੋਂ ਉਚਾਈ 'ਤੇ ਵੀ ਆ ਗਿਆ ਇਹ।
ਤੇ ਇਸ ਤਰ੍ਹਾਂ ਦੀਆਂ ਬਹੁਤ ਸੋਹਣੀਆਂ ਲੋਕੇਸ਼ਨਾਂ, ਬਹੁਤ ਸੋਹਣੇ ਹੋਟਲ ਨੇ ਜਿਹੜੇ ਬਣੇ ਹੋਏ ਨੇ। ਪੰਦਰਾਂ ਸੌ ਤੋਂ ਲੈ ਕੇ ਛੇ ਹਜ਼ਾਰ ਤੱਕ ਤੁਹਾਨੂੰ ਰੂਮ ਮਿਲ ਜੂਗਾ। ਉਹ ਡਿਪੈਂਡ ਕਰਦਾ ਕਿ ਤੁਸੀਂ ਰੂਮ ਕਿੱਦਾਂ ਦਾ ਸਿਲੈਕਟ ਕਰਦੇ ਹੋ। ਪੰਦਰਾਂ ਸੌ ਵਾਲਾ ਰੂਮ ਵੀ ਬਹੁਤ ਵਧੀਆ ਹੋਊਗਾ, ਸਾਫ਼ ਸਫਾਈ ਉਹਨਾਂ ਵਿੱਚ ਬਹੁਤ ਵਧੀਆ ਹੁੰਦੀ ਹੈ। ਜਿਹੜੇ ਵੀ ਹੋਟਲ 'ਚ ਤੁਸੀਂ ਜਾਓਗੇ, ਇਸ ਤਰ੍ਹਾਂ ਤੁਹਾਨੂੰ ਉਹਨਾਂ ਨੇ ਨੈਚੁਰਲ ਗਾਰਡਨ ਬਣਾਇਆ ਹੋਇਆ, ਨੈਚੁਰਲ ਪੋਟ ਤੁਹਾਨੂੰ ਦਿਸਣਗੇ। ਕਿਸੇ ਵੀ ਹੋਟਲ 'ਚ, ਦਫ਼ਤਰ 'ਚ ਜਾਂ ਕਿਤੇ ਤੁਹਾਨੂੰ ਨਕਲੀ ਕੋਈ ਫਲਾਵਰ ਨਹੀਂ, ਜਿਵੇਂ ਆਮ ਆਪਾਂ ਘਰਾਂ 'ਚ ਰੱਖ ਲੈਂਦੇ ਹਾਂ ਪਲਾਸਟਿਕ ਦੇ ਫੁੱਲ ਪਾ ਕੇ, ਉੱਦਾਂ ਨਹੀਂ ਕਿਤੇ ਵੀ ਮਿਲੂਗਾ। ਬ੍ਰੇਕਫਾਸਟ ਕਰ ਲਿਆ ਸੀ ਤੇ ਬ੍ਰੇਕਫਾਸਟ ਕਰਕੇ ਹੁਣ ਨੀਚੇ ਜਾ ਰਹੇ ਹਾਂ। ਹੋਮ ਸਟੇ ਵਾਲੇ ਹੋਟਲਾਂ ਦੇ ਵਿੱਚ ਤੁਹਾਨੂੰ ਬ੍ਰੇਕਫਾਸਟ ਵਗੈਰਾ ਬਾਹਰ ਆ ਕੇ ਕਰਨਾ ਪੈਂਦਾ। ਅਗਰ ਤੁਸੀਂ ਆਰਡਰ ਕਰਦੇ ਹੋ, ਥੋੜ੍ਹਾ ਜਿਹਾ ਮਹਿੰਗਾ ਪੈਂਦਾ ਤੇ ਤੁਹਾਡੀ ਪਸੰਦ ਦਾ ਵੀ ਨਹੀਂ ਮਿਲਦਾ। ਬਾਹਰ ਤੁਹਾਡੇ ਕੋਲੇ ਚੋਇਸ ਹੁੰਦੀ ਹੈ ਨਾ, ਤੁਸੀਂ ਜਿਸ ਤਰ੍ਹਾਂ ਦੀ ਮਰਜ਼ੀ ਚੀਜ਼ ਖਾ ਸਕਦੇ ਹੋ। ਸਾਡੀ ਹੋਮ ਸਟੇ ਦੇ ਨਾਲ ਹੀ ਨਾ ਬਹੁਤ ਸੋਹਣਾ ਕੈਂਪ ਬਣਿਆ ਹੋਇਆ, ਐਡਵੈਂਚਰ ਵੈਲੀ ਕੈਂਪ। ਉਹਦੇ ਤੁਹਾਨੂੰ ਖੂਬਸੂਰਤ ਨਜ਼ਾਰੇ ਜਿਹੜੇ ਦਿਖਾਉਂਦੇ ਆ। ਬਹੁਤ ਹੀ ਸੋਹਣਾ, ਬਹੁਤ ਹੀ ਸ਼ਾਨਦਾਰ ਜੀ ਲੱਗਦਾ ਕੈਂਪ ਦੇ ਵਿੱਚ। ਉੱਥੇ ਮੈਪ ਲੱਗਿਆ ਹੋਇਆ ਜਿੱਥੇ ਹਿਮਾਚਲ ਦੀਆਂ ਸਾਰੀਆਂ ਟੂਰਿਸਟ ਪਲੇਸਿਸ ਦਿਖਾਈਆਂ ਨੇ ਕਿ ਮਨਾਲੀ ਤੋਂ ਕਿਵੇਂ ਤੁਸੀਂ ਪਲਚਾਨ, ਫਿਰ ਉਸ ਤੋਂ ਬਾਅਦ ਸੋਲਾਂਗ ਵੈਲੀ ਤੇ ਅੱਗੇ ਕਿੱਦਾਂ ਘੁੰਮਣ ਜਾ ਸਕਦੇ ਹੋ। ਸਾਰੀਆਂ ਟੂਰਿਸਟ ਪਲੇਸਿਸ ਇਹ 'ਤੇ ਦਿਖਾਈਆਂ ਹੋਈਆਂ ਨੇ। ਇਸ ਸਮੇਂ ਅਸੀਂ ਸੋਲਾਂਗ ਵਿਲੇਜ 'ਚ ਹਾਂ ਤੇ ਸੋਲਾਂਗ ਵਿਲੇਜ ਦੇ ਵਿੱਚ ਇਹ ਏਰੀਆ ਹੈਗਾ ਐਡਵੈਂਚਰ ਵੈਲੀ ਕੈਂਪ। ਹੁਣ ਤੁਹਾਡੇ ਮਨ 'ਚ ਆਉਂਦਾ ਹੋਣਾ ਕਿ ਜੀ ਕੈਂਪ ਇੰਨਾ ਹੀ ਸੋਹਣਾ ਸੀ, ਫਿਰ ਤੁਸੀਂ ਇੱਥੇ ਕਿਉਂ ਨਹੀਂ ਰੁਕੇ? ਅਸੀਂ ਪਹਿਲਾਂ ਇੱਥੇ ਹੀ ਆਏ ਸੀ ਇਹ ਕੈਂਪ ਦੇ ਵਿੱਚ, ਪਰ ਕੋਈ ਕੈਂਪ ਖਾਲੀ ਨਹੀਂ ਸੀ, ਸਾਰੇ ਕੈਂਪ ਬੁੱਕ ਸੀਗੇ ਆਲਰੇਡੀ। ਇਹਦੇ ਨਾਲ ਹੀ ਮਤਲਬ ਇੱਕ ਜੰਗਲ ਬਣਾਇਆ, ਉਹ ਵੀ ਕੈਂਪ ਦਾ ਹਿੱਸਾ ਹੀ ਆ। ਜਿਨ੍ਹਾਂ ਨੇ ਅਲੱਗ ਤੋਂ ਕੈਂਪ ਦੇ ਵਿੱਚ ਰਹਿਣਾ, ਉਹ ਉੱਥੇ ਰਹਿੰਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਇਸ ਤੋਂ ਬਾਅਦ। ਅਤੇ ਨਾਲ ਹੀ ਇੱਧਰ ਬਾਥਰੂਮ ਅਟੈਚ ਨੇ, ਨਹਾਉਣ ਲਈ ਗਰਮ ਪਾਣੀ ਤੁਹਾਨੂੰ ਮਿਲਦਾ, ਕਿਉਂਕਿ ਸੁਬਾਹ ਇਸ ਏਰੀਏ 'ਚ ਮਨਾਲੀ ਨਾਲੋਂ ਕਿਤੇ ਜ਼ਿਆਦਾ ਠੰਢ ਆ ਅਤੇ ਜੀਅ ਵੀ ਇੱਥੇ ਮਨਾਲੀ ਨਾਲੋਂ ਜ਼ਿਆਦਾ ਲੱਗਦਾ। ਮਨਾਲੀ ਦੇ ਵਿੱਚ ਥੋੜ੍ਹਾ ਜਿਹਾ ਸ਼ੋਰ ਸ਼ਰਾਬਾ ਜ਼ਿਆਦਾ ਆ, ਭੀੜ ਭੜੱਕਾ ਜ਼ਿਆਦਾ ਹੋ ਜਾਂਦਾ। ਇੱਕ ਦਿਨ ਤੁਸੀਂ ਉੱਥੇ ਰਹਿ ਸਕਦੇ ਹੋ, ਮਾਲ ਰੋਡ ਵਗੈਰਾ ਦੇਖ ਸਕਦੇ ਹੋ, ਸ਼ੋਪਿੰਗ ਕਰ ਸਕਦੇ ਹੋ, ਪਰ ਉਸ ਤੋਂ ਬਾਅਦ ਤੁਹਾਨੂੰ ਇੱਥੇ ਰਹਿਣਾ ਚਾਹੀਦਾ। ਇੱਥੇ ਤੁਸੀਂ ਦੋ ਦਿਨ ਦੀ ਵੀ ਸਟੇਅ ਕਰ ਸਕਦੇ ਹੋ, ਕਿਉਂਕਿ ਇੱਕ ਦਿਨ ਤਾਂ ਅੱਗੇ ਉੱਪਰ ਜਾਣ ਨੂੰ ਲੱਗ ਜਾਂਦਾ ਆਪਣੇ ਰੋਹਤਾਂਗ। ਅਸੀਂ ਕੱਲ੍ਹ ਰੋਹਤਾਂਗ ਜਾ ਆਏ ਸੀ ਅਤੇ ਵਾਪਸ ਆਉਂਦੇ ਹੋਏ ਅਸੀਂ ਇੱਥੇ ਰੁਕੇ ਸੀ ਰਾਤ। ਅਤੇ ਇਹ ਗਰਮ ਪਾਣੀ ਕਰਨ ਦੇ ਲਈ ਲੱਗਿਆ ਹੋਇਆ ਸਿਸਟਮ ਅਤੇ ਬਾਥਰੂਮ ਅਟੈਚ ਨੇ ਨਾਲ। ਬਹੁਤ ਹੀ ਸੋਹਣਾ ਏਰੀਆ ਯਾਰ, ਬੜਾ ਮਨ ਲੱਗਦਾ। ਅਤੇ ਅਗਲੀ ਵਾਰ ਜਦ ਜਦੋਂ ਵੀ ਆਵਾਂਗੇ ਤਾਂ ਇਹ ਕੈਂਪ ਦੇ ਇਹਨਾਂ ਦਾ ਮੈਂ ਨੰਬਰ ਲੈ ਲਿਆ ਸੀ ਅਤੇ ਇੱਥੇ ਹੀ ਰੁਕਾਂਗੇ ਅਗਲੀ ਵਾਰ ਜਦੋਂ ਆਵਾਂਗੇ। ਫੈਮਲੀਆਂ ਨੇ ਨਾਲ ਇੱਥੇ ਜਿਹੜੇ ਵੀ ਰੁਕੇ ਹੋਏ ਨੇ ਬੰਦੇ, ਇਸ ਤਰ੍ਹਾਂ ਨਹੀਂ ਹੈਗਾ ਵੀ ਕੋਈ ਇਕੱਲੇ ਬੋਆਏਜ਼ ਲਈ ਆ, ਕਾਫੀ ਪਰਿਵਾਰ ਇਹਨਾਂ 'ਚ ਰੁਕੇ ਹੋਏ ਨੇ। ਸਵੇਰੇ ਅਸੀਂ ਉਹਨਾਂ ਨੂੰ ਮਿਲੇ ਵੀ ਹਾਂ। ਜਿਹੜੇ ਵੀ ਐਡਵੈਂਚਰ ਲਵਰ ਨੇ ਅਤੇ ਉਹ ਜ਼ਰੂਰ ਇੱਥੇ ਰਹਿਣਾ ਪਸੰਦ ਕਰਨਗੇ।
ਬਹੁਤ ਸੋਹਣਾ ਇੱਥੇ ਨਜ਼ਾਰਾ ਤੇ ਤੁਹਾਨੂੰ ਦਿਖਾਉਨੇ ਆ। ਐਡਵੈਂਚਰ ਲਵਰ ਨੇ ਜਿਹੜੇ, ਉਹਨਾਂ ਲਈ ਬਹੁਤ ਹੀ ਖਾਸ ਤੇ ਬਹੁਤ ਹੀ ਪਿਆਰੀ ਜਗ੍ਹਾ ਇਹ। ਆ ਦੇਖੋ, ਇਦਾਂ ਜਾਲ ਬਣਾ ਕੇ ਪੱਥਰਾਂ ਨੂੰ ਬੰਨ੍ਹ ਲਿਆ ਜਾਂਦਾ, ਪੱਥਰਾਂ ਦੀ ਦੀਵਾਰ ਬਣਾਈ ਜਾਂਦੀ ਹੈ ਤਾਂ ਕਿ ਉਹ ਖਿੰਡਣ ਨਾ। ਦੋਨੋਂ ਤਰਫ ਹੀ ਬਣਾਈ ਗਈ ਹੈ ਤੇ ਇਹ ਪੁਲੀ ਬਣਾਈ ਗਈ ਹੈ। ਇੱਥੇ ਤੁਹਾਨੂੰ ਨਿਰਾ ਸਕੂਨ ਮਿਲੂਗਾ, ਪਾਣੀ ਦੇ ਵਹਿਣ ਦੀ ਆਵਾਜ਼ ਨਾਲ ਪੰਛੀਆਂ ਦੇ ਚਹਿਚਹਾਉਣ ਦੀ ਆਵਾਜ਼ ਜਿਹੜੀ ਕੰਨਾਂ ਨੂੰ ਤੁਹਾਡੇ ਸਕੂਨ ਦਿੰਦੀ ਹੈ, ਤੁਹਾਨੂੰ ਸੁਣਨ ਨੂੰ ਮਿਲਦੀ ਹੈ।
ਜੀ ਦੇਖੋ। ਇੱਧਰ ਦੇਖ। ਚਲੋ
ਕੈਂਪਿੰਗ ਲਈ ਬਹੁਤ ਖਾਸ ਹੈ ਇਹ ਜਗ੍ਹਾ, ਖਾਸ ਕਰ ਕੈਂਪਿੰਗ ਲਈ ਹੀ ਆ। ਤੇ ਆਸੇ-ਪਾਸੇ ਜੰਗਲ ਆ, ਦੇਖੋ ਸਾਈਡ ਤੇ। ਇਹਦੇ ਵਿੱਚ ਛੋਟੇ-ਛੋਟੇ ਕੈਂਪ ਲਾਏ ਹੋਏ ਨੇ। ਜਿਹੜੇ ਕੈਂਪ ਲਵਰ ਨੇ, ਉਹਨਾਂ ਨੇ ਬੇਸ ਕੈਂਪ ਨੂੰ ਵੀ ਛੱਡ ਕੇ ਇੱਧਰ ਆਪਣੇ ਕੈਂਪ ਜਿਹੜੇ ਲਾਏ ਹੋਏ ਆ ਅਲੱਗ-ਅਲੱਗ ਥਾਂ ਤੇ। ਤੁਹਾਨੂੰ ਦਿਖਾਉਣਾ, ਆਹ ਦੇਖੋ, ਹਰ ਇੱਕ ਦਾ ਆਪਣਾ ਨਜ਼ਰੀਆ ਆਨੰਦ ਨੂੰ ਮਾਣਨ ਦਾ। ਕੋਈ ਹੋਟਲਾਂ 'ਚ ਰਹਿ ਕੇ ਖੁਸ਼ ਆ, ਕੋਈ ਕੈਂਪਿੰਗ ਦੇ ਵਿੱਚ, ਪਰ ਬੇਸ ਕੈਂਪਾਂ ਦੇ ਵਿੱਚ ਬਹੁਤ ਜ਼ਿਆਦਾ ਨਜ਼ਾਰਾ ਹੈ। ਇਹ ਦੇਖੋ, ਸੀਸੀਟੀਵੀ ਕੈਮਰੇ ਕਹਿੰਦੇ ਇੱਧਰ ਵੀ ਲੱਗੇ ਹੋਏ ਨੇ, ਕਿਉਂਕਿ ਕੈਂਪ ਨੇ ਨਾ ਇੱਥੇ ਬਣੇ ਹੋਏ। ਸੀਸੀਟੀਵੀ ਕੈਮਰੇ ਦੀ ਤੁਸੀਂ ਨਿਗਰਾਨੀ ਚੋਂ।
ਇੱਧਰ ਰਸਤਾ ਹੈ ਨਾ।
ਹਾਂ, ਆਹ ਦੇਖੋ। ਅਮਨ, ਚਾਹ ਲਓ। ਚਾਹੇ ਅਸੀਂ ਕੈਂਪ ਦੇ ਵਿੱਚ ਰਹਿ ਨਹੀਂ ਸਕੇ ਕਿਉਂਕਿ ਸਾਰੇ ਕੈਂਪ ਫੁੱਲ ਸੀਗੇ ਸਾਡੇ ਇੱਥੇ ਆਉਣ ਤੱਕ ਤਾਂ, ਪਰ ਅਸੀਂ ਫਿਰ ਵੀ ਕੈਂਪਿੰਗ ਦਾ ਅੱਧਾ ਕੁ ਨਜ਼ਾਰਾ ਤਾਂ ਲੈ ਹੀ ਲਿਆ, ਕਿਉਂਕਿ ਸਵੇਰ ਜਲਦੀ ਉੱਠੇ ਹੋਏ ਸੀ ਤੇ ਸੁਬਾਹ ਦੇ ਇੱਥੇ ਹੀ ਘੁੰਮ ਰਹੇ ਸੀ ਅਸੀਂ। ਕੱਲੀ ਕੱਲੀ ਚੀਜ਼ ਨੂੰ ਨੇੜਿਓਂ ਦੇਖਿਆ ਤੇ ਤੁਹਾਡੇ ਸਾਹਮਣੇ ਚਾਹ ਪਾਣੀ ਇੱਥੇ ਹੀ ਪੀਤਾ। ਤੇ ਕੰਟੀਨ ਆ ਜਿਹੜੀ ਇੱਥੇ, ਕੰਟੀਨ ਤੇ ਬ੍ਰੇਕਫਾਸਟ ਤੇ ਡਿਨਰ ਕੈਂਪ ਵਾਲਿਆਂ ਲਈ ਵਿੱਚ ਹੀ ਇਨਕਲੂਡ ਆ। ਪੱਚੀ ਸੌ ਰੁਪਏ ਦੇ ਵਿੱਚ ਹੀ ਉਹਨਾਂ ਨੂੰ ਬ੍ਰੇਕਫਾਸਟ ਵੀ ਮਿਲੂਗਾ ਤੇ ਸ਼ਾਮ ਨੂੰ ਡਿਨਰ ਵੀ ਮਿਲੂਗਾ। ਲੰਚ ਪੇਡ ਆ, ਉਹ ਚਾਹੇ ਇੱਥੇ ਕਰ ਲੈਣ ਚਾਹੇ ਬਾਹਰ ਕਰ ਲੈਣ। ਤੇ ਇੱਕ ਹੋਰ ਇੱਥੇ ਬਹੁਤ ਸ਼ਾਨਦਾਰ ਚੀਜ਼ ਤੁਹਾਨੂੰ ਦਿਖਾਉਣਾ। ਇਹ ਮੀਂਹ ਪੈਣ ਕਰਕੇ ਇਹ ਸੀਨ ਮਿਸ ਹੋ ਗਿਆ, ਰਾਤ ਬਾਰਿਸ਼ ਨਹੀਂ ਬੰਦ ਹੋਈ।
ਇਹ ਧੂਣੀ ਬਾਲ ਕੇ ਆਲੇ ਦੁਆਲੇ ਕੁਰਸੀਆਂ ਡਾਹ ਕੇ ਬੈਠਣ ਦਾ ਨਜ਼ਾਰਾ ਤੇ ਇੱਥੇ ਭੰਗੜੇ ਪਾਉਣ ਦਾ ਨਜ਼ਾਰਾ ਹੀ ਵੱਖਰਾ ਹੈਗਾ, ਪਰ ਮੀਂਹ ਪੈਣ ਕਾਰਨ ਇਹ ਵਿਚਾਰੀਆਂ ਲੱਕੜਾਂ ਉਵੇਂ ਪਈਆਂ ਰਹਿ ਗਈਆਂ। ਇੱਥੇ ਪਾਣੀ ਵੀ ਨੈਚੁਰਲ ਮਿਲਦਾ ਹਨਾ?
ਹਾਂਜੀ, ਪਾਣੀ ਵੈਸੇ ਬਹੁਤ ਵਧੀਆ, ਜਿਵੇਂ ਆਪਾਂ ਨੂੰ ਐ ਹੁੰਦਾ ਨਾ ਵੀ ਬਾਹਰ ਆ ਕੇ ਪਾਣੀ ਵਧੀਆ ਨਹੀਂ ਮਿਲਣਾ, ਵੀ ਵਧੀਆ ਨਹੀਂ ਹੋਣਾ ਪੀਣ ਲਈ ਪਾਣੀ, ਪਾਣੀ ਬਹੁਤ ਵਧੀਆ ਹੈਗਾ।
ਬਿਲਕੁਲ। ਹੂੰ ਐਲਕਲਾਈਨ ਵਾਟਰ ਆ। ਘਰੇ ਆਪਾਂ ਨੂੰ ਮਹਿੰਗੇ ਫਿਲਟਰ ਲਵਾਉਣੇ ਪੈਂਦੇ ਆ ਐਲਕਲਾਈਨ ਵਾਟਰ ਪੀਣ ਦੇ ਲਈ, ਤੇ ਇੱਥੇ ਕੋਈ ਫਿਲਟਰ ਨਹੀਂ ਹੈਗਾ।
ਐਲਕਲਾਈਨ ਪਾਣੀ। ਹਾਂਜੀ।
ਉੱਪਰ ਪਹਾੜਾਂ ਤੋਂ ਹੀ ਪਾਣੀ ਆ ਰਿਹਾ, ਨੈਚੁਰਲ ਪਾਣੀ ਹੈ, ਬਹੁਤ ਹੀ ਜ਼ਿਆਦਾ ਠੰਡਾ। ਆਹ ਸਕੂਟਰ ਜੇ ਬਹੁਤ ਧੱਕੜ ਨੇ ਯਾਰ, ਬਹੁਤ ਹੋਟਲ ਵਾਲਿਆਂ ਕੋਲੇ ਨੇ ਇਹ, ਉਖਲੀਆਂ ਅਖਲੀਆਂ ਨੂੰ ਕੁਝ ਨਹੀਂ ਗੋਲਦੇ। ਰਸਤੇ 'ਚ ਤੁਹਾਨੂੰ ਐਕਟੀਵਿਟੀ ਕੋਈ ਨਾ ਕੋਈ ਮਿਲੂਗੀ ਹੋਈ। ਰਿਵਰ ਰਾਫਟਿੰਗ ਦੀਆਂ ਵੀ ਐਕਟੀਵਿਟੀਆਂ ਹੋ ਰਹੀਆਂ ਸੀ। ਇਹ ਹੌਟ ਬੈਲੂਨ ਦੀ ਐਕਟੀਵਿਟੀ ਹੈ। ਸੱਤ ਸੌ ਤੋਂ ਅੱਠ ਸੌ ਰੁਪਇਆ ਪਰ ਹੈੱਡ, ਕਈ ਜਗ੍ਹਾ ਸੱਤ ਸੌ, ਕਈ ਜਗ੍ਹਾ ਅੱਠ ਸੌ ਰੁਪਇਆ ਲੈਂਦੇ ਆ ਇੱਕ ਜਾਣੇ ਦਾ। ਤੇ ਇਹ ਪਰ ਜ਼ਿਆਦਾ ਉੱਚਾ ਨਹੀਂ ਉੱਡਦੇ। ਇਹਨਾਂ ਦੇ ਆਲੇ ਦੁਆਲੇ ਰੱਸੀਆਂ ਵੀ ਇਹਨਾਂ ਨੇ ਬੰਨੀਆਂ ਹੋਈਆਂ ਨੇ, ਉਦੋਂ ਤੋਂ ਕੰਟਰੋਲ ਕਰਦੇ ਆ ਇਹ, ਮਤਲਬ ਕਿ ਉੱਪਰ ਨਾ ਜ਼ਿਆਦਾ ਜਾ ਸਕੇ, ਕਿ ਕਿਉਂਕਿ ਕਈ ਜਗ੍ਹਾ ਤਾਂ ਅਸੀਂ ਦੇਖਿਆ ਨਾ ਬਹੁਤ ਜ਼ਿਆਦਾ ਉੱਚਾ ਉੱਡਦੇ ਆ ਇਹ, ਪਰ ਇਹ ਇਹਨਾਂ ਦੇ ਕੰਟਰੋਲ 'ਚ ਹੀ ਰਹਿੰਦਾ, ਇਹ ਰੱਸੀਆਂ ਖੋਲ੍ਹਦੇ ਨਹੀਂ ਹੈਗੇ। ਸੋਲਾਂਗ ਤੋਂ ਜਦੋਂ ਨੂੰ ਠੀਕ ਜਿਹੇ ਹੋ ਕੇ ਬੈਠਣ ਲੱਗੇ, ਉਦੋਂ ਨੂੰ ਸੋਲਾਂਗ ਵੈਲੀ ਆ ਗਈ, ਕਿਉਂਕਿ ਸੋਲਾਂਗ ਪਿੰਡ ਤੋਂ ਇਹ ਦੋ ਕੁ ਕਿਲੋਮੀਟਰ ਹੀ ਆ। ਤੇ ਇੱਥੇ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿਹੜੀਆਂ ਕਿਹੜੀਆਂ ਐਕਟੀਵਿਟੀ ਇੱਥੇ ਹੁੰਦੀਆਂ ਨੇ। ਤੇ ਇੱਕ ਜਿੰਮੀ ਗੱਡੀ ਬਹੁਤ ਯਾਰ ਇੱਥੇ ਦੇਖਣ ਨੂੰ ਮਿਲਦੀ ਆ। ਇੱਥੇ ਟੈਕਸੀ 'ਚ ਪਾਈਆਂ ਹੋਈਆਂ ਨੇ ਇਹਨਾਂ ਨੇ ਇਹ ਗੱਡੀਆਂ। ਜੇ ਰੋਹਤਾਂਗ ਜਾਣ ਲਈ ਇਹ ਗੱਡੀ ਲੈਂਦੇ ਹੋ ਤੁਸੀਂ ਤਾਂ ਪੰਦਰਾਂ ਸੌ, ਸੌਰੀ, ਪੰਤਾਲੀ ਸੌ ਰੁਪਏ ਲੈਂਦੇ ਆ ਇਹ। ਲਓ ਜੀ, ਅਸੀਂ ਪਹੁੰਚ ਗਏ ਹਾਂ ਸੋਲਾਂਗ ਵੈਲੀ ਦੇ ਐਡਵੈਂਚਰ ਏਰੀਆ ਦੇ ਵਿੱਚ। ਜਿੰਨੀ ਵੀ ਐਡਵੈਂਚਰ ਐਕਟੀਵਿਟੀਆਂ ਹੁੰਦੀਆਂ ਨੇ, ਸਾਰੀਆਂ ਇੱਥੇ ਹੀ ਹੁੰਦੀਆਂ ਨੇ। ਤੇ ਸਕਾਈ ਸੈਂਟਰ ਹੈ ਇੱਥੇ, ਰੋਪਵੇ ਤੇ ਆ ਜਿਹੜੀ ਸਕੂਟਰ, ਏਟੀਵੀ ਸਕੂਟਰ ਉਹਨੂੰ ਕਹਿੰਦੇ ਆ। ਤੇ ਇੱਥੇ ਮੇਨ ਚੱਲਦੇ ਆ ਉਹੀ ਸਾਰੇ। ਆਫ ਰੋਡਿੰਗ ਅਗਰ ਤੁਸੀਂ ਜਾਣਾ, ਅੰਜਨਾ ਮਹਾਦੇਵ ਮੰਦਿਰ ਆ ਇੱਥੇ, ਤੇ ਉਹ ਤੁਹਾਨੂੰ ਸਕੂਟਰ ਤੇ ਹੀ ਲੈ ਕੇ ਜਾਂਦੇ ਆ। ਆਉਣ ਜਾਣ ਦਾ ਪੰਦਰਾਂ ਸੌ ਰੁਪਏ ਰੈਂਟ ਲੈਂਦੇ ਆ। ਤੇ ਅਗਰ ਤੁਸੀਂ ਉਹ ਖੱਚਰ ਜੀ ਤੇ ਜਾਣਾ ਚਾਹੁੰਦੇ ਹੋ ਤਾਂ ਉਹ ਛੇ ਸੌ ਰੁਪਏ ਪਰ ਹੈਡ ਲੈਂਦੇ ਆ ਜਾਣ ਦਾ ਤੇ ਆਉਣ ਦਾ। ਨੈਚੁਰਲ ਝਰਨਾ ਉੱਥੇ ਜੋ ਕੁਦਰਤੀ ਤਾਂ ਉੱਥੇ ਸ਼ਿਵਲਿੰਗ ਤੇ ਪੈ ਰਿਹਾ ਕਹਿੰਦੇ, ਉਹ ਦੇਖਣ ਲੋਕ ਜਾਂਦੇ ਆ ਉੱਪਰ।
ਹਾਂਜੀ।
ਇਹ ਆ ਜੀ ਸੋਲਾਂਗ ਵੈਲੀ ਦਾ ਐਡਵੈਂਚਰ ਏਰੀਆ।
ਇੱਥੇ ਹੀ ਐਕਟੀਵਿਟੀਆਂ ਹੁੰਦੀਆਂ ਨੇ, ਜਿੰਨੀਆਂ ਵੀ ਐਕਟੀਵਿਟੀਆਂ ਸੋਲਾਂਗ ਵੈਲੀ 'ਚ ਹੁੰਦੀਆਂ ਨੇ ਉਹ ਜ਼ਿਆਦਾਤਰ ਇੱਥੇ ਹੀ ਨੇ। ਖੁੱਲ੍ਹਾ ਗਰਾਊਂਡ ਆ ਉਹਦੇ ਲਈ, ਐਕਟੀਵਿਟੀਆਂ ਦੇ ਲਈ। ਉੱਪਰ ਰੋਪਵੇ ਰਾਹੀਂ ਅਗਰ ਤੁਸੀਂ ਜਾਣਾ ਤਾਂ ਉੱਥੋਂ ਟਿਕਟ ਲੈ ਕੇ ਉੱਪਰ ਉਹ ਟੌਪ ਤੇ ਲੈ ਕੇ ਜਾਂਦੇ ਆ। ਉੱਥੋਂ ਪੈਂਤੀ ਸੌ ਰੁਪਏ ਹੈਗਾ ਇਹਦਾ ਜਾਣ ਦਾ, ਤੇ ਉੱਥੋਂ ਜੇ ਤੁਸੀਂ ਪੈਰਾਸ਼ੂਟ ਰਾਹੀਂ ਹੇਠਾਂ ਆਉਣਾ ਤਾਂ ਪੈਂਤੀ ਸੌ ਰੁਪਏ ਆ। ਅਗਰ ਇੱਧਰੋਂ ਪੈਰਾਸ਼ੂਟ ਤੁਸੀਂ ਲੈ ਪੈਦਲ ਚੜ੍ਹਨਾ ਪੈਣਾ ਤੁਹਾਨੂੰ, ਇੱਧਰੋਂ ਪੈਰਾਸ਼ੂਟ ਲੈਣਾ ਤਾਂ ਉਹ ਜਿੱਥੇ ਕੁਛ ਉਹ ਲੋਕ ਖੜ੍ਹੇ ਨੇ ਨਾ ਉੱਥੇ, ਉੱਥੋਂ ਫਿਰ ਪੈਰਾਸ਼ੂਟ ਨੀਚੇ ਲੈ ਕੇ ਆਉਂਦੇ ਆ। ਇਹਦਾ ਪੰਦਰਾਂ ਸੌ ਦੇ ਲਗਭਗ ਆ ਰੈਂਟ, ਤੇ ਉਹਦਾ ਉੱਪਰੋਂ ਪੈਂਤੀ ਸੌ ਆ ਅਗਰ ਉਹ ਉਨੀ ਉਚਾਈ ਤੋਂ ਤੁਸੀਂ ਪੈਰਾਸ਼ੂਟ ਦੇ ਵਿੱਚ ਆਉਣਾ।
जिप लाइन कर सकते हैं मेरा भाई।
ਹਾਂ,
जो जिप लाइन होती है वो हमारे यहाँ पर है, काउंटर नंबर तीन, वहाँ पर डायरेक्ट बुकिंग होगी आपका।
ਓਕੇ, ਠੀਕ ਹੈ,
दूसरा अगर आपने अंजनी महादेव जाना तो घोड़ा हमारे पास अंजनी महादेव के लिए।
ਓਕੇ। ਜਿਹੜੀਆਂ ਉੱਪਰ ਹੋਰ ਐਕਟੀਵਿਟੀਆਂ ਨੇ ਰੋਪ, ਓਕੇ ਓਕੇ, ਠੀਕ।
ये तो पैराग्लाइडिंग है ना, इसका काउंटर आगे ही है, वहीं बुकिंग कर लो।
ਨਹੀਂ, ਕਿੰਨੇ ਪੈਸੇ ਇੱਕ ਇੱਕ ਡਰੈਸ ਦੇ ਕਿੰਨੇ ਪੈਸੇ?
ਰੇ ਸਹੀ ਸਹੀ ਰੇਟ ਲਾ ਲਓ ਇੱਕ ਡਰੈਸ ਦੇ। ਮੈਂ ਤਾਂ एक का बोला है ना सर भी वन फिफ्टी।
ਆਂਟੀ ਹੁਣੀ ਵਿਚਾਰੀਆਂ ਕਾਫੀ ਚਿਰ ਦੀਆਂ ਸਾਡੇ ਪਿੱਛੇ ਪਿੱਛੇ ਫਿਰ ਰਹੀਆਂ ਸੀ। ਇਹਨਾਂ ਕੋਲ ਹਿਮਾਚਲ ਦੀਆਂ ਟ੍ਰੈਡੀਸ਼ਨਲ ਡਰੈਸਾਂ ਨੇ ਤੇ ਇਹਨਾਂ ਨੂੰ ਪਾ ਕੇ ਕਪਲ ਇੱਥੇ ਫੋਟੋ ਕਰਾਉਂਦੇ ਨੇ। ਅਮਨ ਨੂੰ ਵੀ ਸੀਗਾ ਚਾਅ ਕਿ ਮੈਂ ਇਹ ਪਾਉਣੀ ਆ ਡਰੈਸ। ਮਨਾਲੀ ਪੰਜਾਹ ਰੁਪਏ ਲੈਂਦੇ ਸੀ ਡਰੈਸ ਦੇ, ਇਹ ਡੇਢ ਸੌ ਮੰਗਦੇ ਸੀ ਇੱਥੇ, ਪਰ ਇਹ ਸੌ ਰੁਪਏ 'ਚ ਮੰਨ ਗਏ ਪਰ ਹੈੱਡ। ਕਪਲ ਦਾ ਜਾਣੀ ਕਿ ਦੋ ਸੌ ਰੁਪਏ ਹੈ ਡਰੈਸ ਦਾ, ਤੇ ਜੇ ਫੋਟੋ ਕੈਮਰੇ 'ਚ ਕਰਾਉਣੀ ਆ ਤਾਂ ਉਹਦਾ ਐਕਸਟਰਾ ਚਾਰਜ ਲਿਆ ਜਾਊਗਾ। ਆ ਰਹੇ ਚੈਨੀ।
ਹਾਂਜੀ।
ਹੁਣ ਆਪਣੇ ਕੋਲੇ ਇਕੱਲੇ ਉਹ ਨਹੀਂ ਹੈਗੇ ਤਵੇ ਖੁਰਚਣੇ, ਇੱਕ ਪੀਪੇ ਨਹੀਂ ਹੈਗੇ। ਇੱਕ ਮਿੰਟ ਜੀ।
ਦੋਨੋਂ ਰੈਡੀ ਬਹੁਤ।
ਤੁਸੀਂ ਵੀ ਪਾ ਲਓ।
ਆਮਨੇ ਗਾਣਾ ਯਾਦ ਆ ਗਿਆ ਤੁਹਾਨੂੰ ਦੇਖ ਕੇ, ਬੰਜਾਰਨ ਫਿਲਮ ਆ ਰਿਸ਼ੀ ਕਪੂਰ ਦੀ। ਤੇਰੀ ਬੰਜਾਰਨ ਰਸਤਾ ਉਡੀਕੇ, ਕਬ ਆਏਗਾ ਤੂੰ ਮੇਰੇ ਬੰਜਾਰੇ। ਚੰਗਾ ਫਿਰ ਦੋਸਤੋ, ਮਿਲਦੇ ਹਾਂ ਆਪਾਂ ਆਪਣੇ ਅਗਲੇ ਬਲੌਗ ਦੇ ਵਿੱਚ ਜਲਦੀ ਹੀ ਹਿਮਾਚਲ ਪ੍ਰਦੇਸ਼ ਦੇ ਹੀ ਇੱਕ ਖੂਬਸੂਰਤ ਪਿੰਡ ਦੇ ਨਾਲ। ਉਹ ਪਿੰਡ ਕਿਹੜਾ ਹੋਊਗਾ? ਇਤਿਹਾਸਕ ਪਿੰਡ ਆ ਹਿਮਾਚਲ ਦਾ, ਉਹ ਤੁਹਾਡੇ ਲਈ ਸੀਕ੍ਰੇਟ ਆ। ਤੇ ਜਲਦੀ ਹੀ ਹਿਮਾਚਲ ਪ੍ਰਦੇਸ਼ ਦੀਆਂ ਰਹਿੰਦੀਆਂ ਥਾਵਾਂ ਵੀ ਆਪਾਂ ਕਵਰ ਕਰਾਂਗੇ। ਇਹ ਬਲੌਗ ਕਿਦਾਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।